ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ ਈਮੇਲ ਆਈਡੀ preetnamausa at gmail dot com।
ਸਿੱਖਾਂ ਦੇ ਪੰਜਵੇਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸ਼ਹੀਦੀ ਪੁਰਬ ਨੂੰ ਲੈ ਕੇ ਸੰਗਤਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਇਸ ਦੇ ਤਹਿਤ ਅੰਮ੍ਰਿਤਸਰ ਵਿਖੇ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਸੰਗਤਾਂ ਦੇਸ਼ ਭਰ ਤੋਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਇਸੇ ਦੌਰਾਨ ਸ੍ਰੀ ਦਰਬਾਰ ਸਾਹਿਬ ਪ੍ਰਤਿਕਰਮਾ ਦੇ ਚਾਰੇ ਪਾਸੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਵੱਖ-ਵੱਖ ਸੁਸਾਇਟੀ ਦੇ ਸਹਿਯੋਗ ਨਾਲ ਲਗਾਈਆਂ ਗਈਆਂ ਨੇ।
ਜਿਹਦਾ ਕੋਈ ਵੀ ਦੇਣ ਨਹੀਂ ਦਿੱਤਾ ਜਾ ਸਕਦਾ। ਸਿੱਖ ਧਰਮ ਕਦੀ ਵੀ ਕੋਈ ਵੀ ਧਰਮ ਉਹਨਾਂ ਦੇ ਦੇਣ ਨਹੀਂ ਦੇ ਦੇ ਸਕਦਾ। ਪਾਤਸ਼ਾਹ ਇੰਨੀ ਨਿਮਰਤਾ ਵਾਲੇ ਹੋਣ ਦੇ ਬਾਵਜੂਦ ਉਹਨਾਂ ਨੇ ਤੱਤੀਆਂ ਤਵੀਆਂ ਤੇ ਬੈਠ ਕੇ ਇਹ ਮਨੁੱਖਤਾ ਨੂੰ ਸੰਦੇਸ਼ ਦਿੱਤਾ ਕਿ ਗੁਰੂ ਦੇ ਭਾਣੇ ਵਿੱਚ ਰਹਿਣਾ ਚਾਹੀਦਾ, ਕਦੀ ਵੀ ਮਨ ਮਤ ਨੂੰ ਨਹੀਂ ਅਪਣਾਉਣਾ ਚਾਹੀਦਾ ਤੇ ਕਦੀ ਵੀ ਕੋਈ ਅਜਿਹਾ ਕੰਮ ਨਹੀਂ ਕਰਨਾ ਚਾਹੀਦਾ ਜਿਹਦੇ ਵਿੱਚ ਆਪਣੇ ਆਪ ਦੀ ਕੋਈ ਕਲਾ ਵਿਖਾਈ ਜਾਵੇ, ਕਿਉਂਕਿ ਇਹ ਸਾਹਿਬ ਦਾ ਆਦੇਸ਼ ਹੈ, ਸੰਦੇਸ਼ ਹੈ, ਨਿਮਰਤਾ ਸਹਿਤ ਗੁਰੂ ਦੇ ਸੇਵਾ ਦੀ ਭਾਵਨਾ ਇਸ ਕਰਕੇ ਹੈ ਵੀ ਜਿਹੜੇ ਵੀ ਗੁਰੂ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ, ਉਹਨਾਂ ਨੂੰ ਇਸ ਤਪਦੇ ਮਹੀਨੇ ਦੇ ਵਿੱਚ ਜਦੋਂ ਦਰਸ਼ਨ ਕਰਨ ਵਾਸਤੇ ਆਉਂਦੇ ਨੇ ਤੇ ਆਪਣੇ ਉਸ ਹਿਰਦੇ ਨੂੰ ਠਾਰਨ ਵਾਸਤੇ।
ਇਹਨਾਂ ਬਾਰੇ ਗੁਰਬਾਣੀ 'ਚ ਪ੍ਰਮਾਣ ਹੈ, ਗੁਰੂ ਅਰਜਨ ਪ੍ਰਤੱਖ ਹਰ, ਉਹ ਖੁਦ ਪਰਮਾਤਮਾ ਵਾਹਿਗੁਰੂ ਆਪ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਲੋਕਾਈ ਨੂੰ ਠੰਡ ਦੇਣ ਵਾਸਤੇ, ਤਪਦੇ ਹਿਰਦੇ ਨੂੰ ਠੰਡ ਪਾਉਣ ਵਾਸਤੇ ਸਤਿਗੁਰੂ ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠ ਕੇ ਕੇਸਾਂ ਵਿੱਚ ਰੇਤਾ ਪਵਾ ਕੇ ਜਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਅੱਜ ਸੰਗਤਾਂ ਦਰਸ਼ਨ ਕਰਨ ਆ ਰਹੀਆਂ ਨੇ ਸਤਿਗੁਰੂ ਪਾਤਸ਼ਾਹ ਦੇ ਦਰਬਾਰ ਵਿੱਚ, ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸਿੱਖੀ ਸਰੂਪ ਵਿੱਚ ਰਹਿੰਦੇ ਹੋਏ, ਜੇ ਅਸੀਂ ਸਿੱਖ ਹਾਂ, ਸਿੱਖਾਂ ਘਰ ਅਸੀਂ ਜਨਮ ਲਿਆ ਹੈ, ਸਾਡੇ ਗੁਰਪੁਰਬ ਮਨਾਏ ਤਾਂ ਹੀ ਸਮ- ਵਧੀਆ ਹਨ, ਸਫਲ ਹਨ, ਜੇ ਅਸੀਂ ਸਿੱਖੀ ਵਿੱਚ ਰਹਿ ਕੇ ਸਿੱਖੀ ਕਮਾਈਏ ਤੇ ਸਤਿਗੁਰੂ ਪਾਤਸ਼ਾਹ ਦਾ ਜੋ ਸਾਨੂੰ ਜੀਵਨ ਦਿੱਤਾ ਹੈ, ਸਤਿਗੁਰੂ ਪਾਤਸ਼ਾਹ ਦਾ ਬਚਨ ਹੈ, ਤੇਰਾ ਕੀਆ ਮੀਠਾ ਲਾਗੇ। ਤੇ ਜੇ ਉਹਦਾ ਕੀਤਾ ਹੋਇਆ ਸਾਨੂੰ ਮਿੱਠਾ ਤਾਂ ਹੀ ਲੱਗਦਾ ਜੇ ਉਹਦੀ ਆਪਾਂ ਦਿੱਤੀ ਹੋਈ ਸਿੱਖੀ ਨੂੰ ਸਾਬਤ ਸੂਰਤ ਰੱਖਾਂਗੇ। ਜੇ ਆਪਾਂ ਉਸ ਨੂੰ ਵਿਗਾੜ ਦੇਵਾਂਗੇ ਤਾਂ ਇਹ ਨਹੀਂ ਆਪਾਂ ਕਹਿ ਸਕਦੇ ਕਿ ਤੇਰਾ ਕੀਆ ਮੀਠਾ ਲਾਗੇ, ਸਾਡਾ ਮਨਾਇਆ ਹੋਇਆ ਗੁਰਪੁਰਬ ਸਫਲ ਨਹੀਂ ਹਨ। ਸਫਲ ਤਾਂ ਹੀ ਹਨ ਜੇ ਅਸੀਂ ਬਾਣੀ ਬਾਣੇ ਨਾਲ ਜੁੜੀਏ, ਗੁਰਸਿੱਖੀ ਨਾਲ ਪਿਆਰ ਕਰੀਏ, ਸਰਬੱਤ ਦਾ ਭਲਾ ਸੋਚੀਏ, ਤਾਂ ਹੀ ਸਾਡੇ ਅਹ, ਜੋ ਸਿੱਖ ਹੈ, ਜੋ ਖਾ ਸਤਿਗੁਰੂ ਪਾਤਸ਼ਾਹ ਦਾ ਸਿੱਖ ਹੈ, ਬਾਣੀ ਬਾਣੇ ਨਾਲ ਜੁੜਿਆ ਹੈ, ਨਿਤਨੇਮੀ ਹੈ, ਉਹ ਤਾਂ ਨਹੀਂ ਡੋਲਦਾ। ਤੇ ਜੋ ਕੱਚੇ ਪੱਕੇ ਹਨ, ਜੋ ਸਿਰਫ ਸਾਰੇ ਪਾਸੇ ਤੁਰੇ ਫਿਰਦੇ, ਉਹ ਤਾਂ ਡੋਲਦੇ ਜਾਂਦੇ।
ਲੋੜ ਹੈ ਜੀ ਸਿੱਖ ਇਤਿਹਾਸ ਨਾਲ ਜੋੜਨ ਦੀ ਬੱਚਿਆਂ ਨੂੰ?
ਹਾਂ, ਬਿਲਕੁਲ ਜੀ, ਸਿੱਖ ਇਤਿਹਾਸ ਨਾਲ ਜੁੜਨ ਦੀ ਸਾਡੀਆਂ ਸਮੁੱਚੀਆਂ ਜਥੇਬੰਦੀਆਂ ਨੂੰ ਚਾਹੀਦਾ ਹੈ ਕਿ ਸਿੱਖ ਪਰਿਵਾਰਾਂ ਦੇ ਬੱਚਿਆਂ ਨੂੰ ਨਾਲ ਲੈ ਕੇ, ਨਾਲ ਜੋੜ ਕੇ, ਪਿਆਰ ਨਾਲ ਸਿੱਖੀ ਦਾ ਰਸਤਾ ਵਿਖਾਉਣ। ਸਿਰਫ ਸਟੇਜਾਂ 'ਤੇ ਰਹਿ ਕੇ ਨਹੀਂ, ਘਰ ਘਰ ਜਾ ਕੇ, ਘਰ ਤੱਕ ਪਹੁੰਚ ਕਰਕੇ ਜਾਂ ਆਪਣੇ ਆਂਢ ਗੁਆਂਢ ਵਿੱਚ ਵੀ ਜਿੱਥੇ ਅਸੀਂ ਵੇਖਦੇ ਹਾਂ ਕਿ ਸਿੱਖੀ ਤੋਂ ਪਰਾਂ ਜਾ ਰਹੇ ਬੱਚੇ ਨਸ਼ੇ ਕਰ ਰਹੇ ਆ, ਉਹਨਾਂ ਨੂੰ ਆਪਣੇ ਘਰ ਵਾਪਸੀ ਲਿਆਈਏ, ਤਾਂ ਹੀ ਉਹਨਾਂ ਨੂੰ ਰਸਤਾ ਵਿਖਾ ਸਕਾਂਗੇ। ਬਾਕੀ ਸਟੇਜਾਂ 'ਤੇ ਬਹਿ ਕੇ ਵੱਡੇ ਵੱਡੇ ਪ੍ਰਚਾਰ ਕਰੀ ਜਾਣੇ, ਵੱਡੀਆਂ ਵੱਡੀਆਂ ਗੱਲਾਂ ਕਰੀ ਜਾਣੀਆਂ, ਉਹ ਤੇ ਜਿਹੜਾ ਸੁਣੇਗਾ ਉਹਨੂੰ ਅਸਰ ਹੋਏਗਾ ਨਾ। ਹਾਂ, ਤੁਸੀਂ ਮੈਨੂੰ ਕੋਲ ਬੁਲਾ ਰਹੇ ਹੋ, ਜਿਹੜਾ ਮੇਰੀ ਗੱਲ ਸੁਣੇਗਾ ਉਹ ਸੁਣੇਗਾ। ਲੇਕਿਨ ਜਦੋਂ ਆਪਾਂ ਘਰ ਕਿਸੇ ਕੋਲ ਜਾਵਾਂਗੇ ਨਾ, ਜਦੋਂ ਕਿਤੇ ਕਿਤੇ ਘਰ ਵਿੱਚ ਜਾ ਕੇ ਕਿਸੇ ਨੂੰ ਪਿਆਰ ਨਾਲ ਕਵਾਂਗੇ, ਜਦੋਂ ਵੋਟਾਂ ਆਉਂਦੀਆਂ ਲੀਡਰ ਘਰ ਘਰ ਜਾਂਦੇ ਆ, ਲੇਕਿਨ ਸਿੱਖੀ ਵਾਸਤੇ ਕੋਈ ਕਿਸੇ ਦੇ ਘਰ ਨਹੀਂ ਜਾਂਦਾ, ਕਿਸੇ ਗਰੀਬ ਦੀ ਬਾਂਹ ਨਹੀਂ ਫੜਦੇ, ਅਮੀਰਾਂ ਦੇ ਘਰ ਜਾਂਦੇ ਆ। ਗੁਰੂ ਨਾਨਕ ਸੱਚੇ ਪਾਤਸ਼ਾਹ ਭਾਈ ਲਾਲੋ ਵੱਲ ਗਏ, ਗਰੀਬ ਦੇ ਘਰ ਗਏ, ਗਰੀਬਾਂ ਦੇ ਸਤਿਗੁਰੂ ਪਾਤਸ਼ਾਹ ਬਾਂਹ ਫੜੀ, ਲੇਕਿਨ ਅੱਜ ਗਰੀਬ ਦੀ ਬਾਂਹ ਕੋਈ ਨਹੀਂ ਫੜਦਾ। ਬਹੁਤ ਧੰਨਵਾਦ।
ਸੁਖਦੇਵ ਸਿੰਘ ਕਾਨੂੰਗੋ ਜੀ।
ਕੀ ਕਹਿਣਾ ਚਾਹੋਗੇ, ਅੱਜ ਗੁਰਪੁਰਬ ਤੇ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ?
ਅੱਜ ਸਮੂਹ ਸੰਗਤਾਂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਰਹੀਆਂ ਹਨ। ਦਾਸ ਵੀ ਗੁਰੂ ਘਰ ਪਹੁੰਚ ਕੇ ਨਤਮਸਤਕ ਹੋਣ ਲਈ ਆਇਆ ਹਾਂ। ਅੱਜ ਦਾ ਇਹ ਦਿਹਾੜਾ ਸਿੱਖ ਕੌਮ ਲਈ ਬਹੁਤ ਮਹਾਨ ਹੈ, ਕਿਉਂਕਿ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਿੱਖ ਧਰਮ ਨੂੰ ਬਚਾਉਣ ਦੇ ਲਈ ਆਪਣੀ ਸ਼ਹਾਦਤ ਦਿੱਤੀ ਔਰ ਅਸੀਂ ਇਸ ਪਵਿੱਤਰ ਦਿਹਾੜੇ ਤੇ ਉਹਨਾਂ ਨੂੰ ਕੋਟਨ ਕੋਟਨ ਨਮਨ ਕਰਦੇ ਹਾਂ।
ਬੜੇ ਤਰੀਕੇ ਦੇ ਨਾਲ ਉਹ ਕੀ ਕਰਦੇ ਸੀਗੇ, ਕਿਸ ਤਰ੍ਹਾਂ ਉਹ ਢਾਬੇ ਦੇ ਉੱਤੇ ਆਪਣਾ ਖੜ ਕੇ ਢਾਬਿਆਂ ਦੇ ਵਿੱਚੋਂ ਵੀ ਕੱਢਦੇ ਸੀ ਔਰ ਉੱਥੋਂ ਵੀ ਕੱਢ ਕੇ ਲੈ ਕੇ ਆਏ ਸੀਗੇ। ਢਾਬਿਆਂ ਦੇ ਵਿੱਚੋਂ ਜਿਹੜੀਆਂ ਹੋਰ ਗੱਡੀਆਂ ਜਦੋਂ ਡਿਸਟਿਲਰੀ ਦੇ ਅੰਦਰੋਂ ਦੂਸਰੇ ਸਟੇਟਾਂ ਨੂੰ ਜਾਂਦੀਆਂ ਨੇ, ਈ ਐਨ ਏ ਕਿਉਂਕਿ ਪੈਟਰੋਲ 'ਚ ਵੀ ਵਰਤਿਆ ਜਾਂਦਾ ਗਾ, ਪੈਟਰੋਲ ਤੇ ਡੀਜ਼ਲ ਦੇ ਅੰਦਰ ਵੀ ਈ ਐਨ ਏ ਦੀ ਜਿਹੜੀ ਆ ਉਹ ਬਲੈਂਡਿੰਗ ਹੁੰਦੀ ਆ ਔਰ ਇਸੇ ਤਰੀਕੇ ਸੈਨੀਟਾਈਜ਼ਰ 'ਚ ਵੀ ਹੁੰਦੀ ਆ। ਇਸੇ ਤਰੀਕੇ ਜਿਹੜੇ ਆਪਾਂ ਟਾਇਲਟਸ ਦੇ ਅੰਦਰ ਉਹਨੂੰ ਸਾਫ਼ ਕਰਨ ਲਈ ਪ੍ਰੋਡਕਟ ਯੂਜ਼ ਕਰਦੇ ਆ, ਉਹਨਾਂ ਦੇ ਅੰਦਰ ਵੀ ਜਿਹੜੀ ਇਹਦੀ ਵਰਤੋਂ ਹੁੰਦੀ ਆ। ਜੇ ਮੈਂ ਗੱਲ ਕਰਾਂ ਦੇਸ਼ੀ ਸ਼ਰਾਬ ਦੀ, ਜੇਕਰ ਦੇਸ਼ੀ ਸ਼ਰਾਬ ਇਸ ਸਾਰੇ ਜ਼ਖੀਰੇ ਤੋਂ ਬਣਾਉਣੀ ਹੋਵੇ ਤਾਂ ਲਗਭਗ ਪੌਣੇ ਚਾਰ ਲੱਖ, ਤਿੰਨ ਲੱਖ ਪਚੱਤਰ ਹਜ਼ਾਰ ਬੋਟਲ ਜਿਹੜੀਆਂ ਪੰਜਾਹ ਡਿਗਰੀ ਦੇਸੀ ਸ਼ਰਾਬ ਦੀਆਂ ਬਣ ਸਕਦੀਆਂ ਨੇਗੀਆਂ। ਜੇਕਰ ਇੰਗਲਿਸ਼, ਜਿਹਨੂੰ I M F L ਕਹਿ ਦਿੰਦੇ ਆ, ਇੰਗਲਿਸ਼ ਸ਼ਰਾਬ ਦੀ ਬਣਾਉਣੀ ਹੋਵੇ ਤਾਂ ਲਗਭਗ ਦੋ ਲੱਖ ਪੰਜਾਹ ਹਜ਼ਾਰ ਬੋਟਲ ਜਿਹੜੀ ਆ ਪਚੱਤਰ ਡਿਗਰੀ ਸ਼ਰਾਬ ਦੀ ਤਿਆਰ ਹੋ ਸਕਦੀ ਹੈ। ਜੇਕਰ ਸੈਨੀਟਾਈਜ਼ਰ ਦੀ ਗੱਲ ਕਰੀਏ ਤਾਂ ਲਗਭਗ ਇੱਕ ਲੱਖ ਦਸ ਹਜ਼ਾਰ ਜਿਹੜਾ ਬੋਟਲ ਆ ਉਹ ਸੈਨੀਟਾਈਜ਼ਰ ਦੀ ਤਿਆਰ ਹੋ ਜਾਂਦੀ ਆ। ਸੋ ਇਸ ਤੋਂ ਬਿਨਾਂ ਕਾਫੀ ਹੋਰ ਛੋਟੇ ਛੋਟੇ ਪ੍ਰੋਡਕਟਾਂ ਦੇ ਅੰਦਰ ਇਹਦੀ ਵਰਤੋਂ ਹੁੰਦੀ ਆ। ਸੋ ਮੇਰਾ ਕਹਿਣ ਦਾ ਭਾਵ ਆ, ਜਿਹੜੇ ਲੋਕ ਦੇਸ਼ ਦੇ ਅੰਦਰ ਇਲੀਗਲ, ਗੈਰ ਕਾਨੂੰਨੀ ਗਤੀਵਿਧੀਆਂ ਦੇ ਰਾਹੀਂ ਗੈਰ ਕਾਨੂੰਨੀ ਵਪਾਰ ਕਰਦੇ ਨੇਗੇ, ਗੈਰ ਕਾਨੂੰਨੀ ਧੰਦੇ ਕਰਦੇ ਨੇ, ਚਾਹੇ ਉਹ ਸ਼ਰਾਬ ਦਾ ਕਰਦੇ ਨੇ, ਚਾਹੇ ਉਹ ਸੈਨੀਟਾਈਜ਼ਰ ਦਾ ਕਰਦੇ ਨੇਗੇ, ਚਾਹੇ ਉਹ ਪੇਂਟ ਦੇ ਅੰਦਰ ਵਰਤੋਂ ਇਹਦੀ ਦੁਰਵਰਤੋਂ ਹੁੰਦੀ ਆ, ਉਹ ਸਾਰੇ ਜਿਹੜੇ ਲੋਕ ਨੇਗੇ ਉਹ ਇਸ ਮਟੀਰੀਅਲ ਦਾ ਮਿਸਯੂਜ਼ ਕਰਦੇ ਨੇਗੇ, ਇਸ ਮਟੀਰੀਅਲ ਨੂੰ ਵਰਤਦੇ ਨੇਗੇ। ਔਰ ਹੁਣ ਤੱਕ ਜੇ ਮੈਂ ਗੱਲ ਕਰਾਂ ਪਿਛਲੇ ਤਿੰਨ ਸਾਲ ਦੀ, ਇੱਕ ਲੱਖ ਸੱਤਰ ਹਜ਼ਾਰ ਇੱਕ ਲੱਖ ਸੱਤਰ ਹਜ਼ਾਰ ਈ ਐਨ ਏ ਜਿਹੜਾ ਉਹ ਸਾਡੀ ਸਰਕਾਰ ਦੇ ਸਮੇਂ ਫੜਿਆ ਗਿਆਗਾ। ਇੱਥੋਂ ਪਤਾ ਲੱਗਦਾਗਾ ਕਿ ਸਰਕਾਰ ਦੀ ਅਵੈਧ ਸ਼ਰਾਬ 'ਚ, ਇਲੀਗਲ ਲਿਕਰ ਦੇ ਅੰਦਰ, ਇਲੀਗਲ ਸੈਨੀਟਾਈਜ਼ਰ ਦੇ ਅੰਦਰ ਜਾਂ ਹੋਰ ਪ੍ਰੋਡਕਟਸ ਦੇ ਅੰਦਰ ਜਿਹੜੀ ਆ ਉਹ ਜ਼ੀਰੋ ਟੋਲਰੈਂਸ ਆ। ਅਸੀਂ ਬਿਲਕੁਲ ਲੀਗਲ ਕੰਮ ਨੂੰ, ਕਾਨੂੰਨੀ ਕੰਮ ਨੂੰ ਜਿਹੜਾ ਉਹ ਅਲਾਉ ਕਰਦੇ ਆ। ਗੈਰ ਕਾਨੂੰਨੀ ਕੰਮ ਜਿਹੜਾ ਉਹ ਕਿਸੇ ਵੀ ਤਰੀਕੇ ਨਾਲ ਪੰਜਾਬ 'ਚ ਨਾ ਕਿਤੇ ਹੋਰ ਹੋਣਾ ਚਾਹੀਦਾ। ਇਹਦੀ ਅਜੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਜਾਰੀ ਆ, ਕਿਉਂਕਿ ਹਜੇ ਮੁੱਢਲੀ ਜਿਹੜੀ ਇੰਟਰੋਗੇਸ਼ਨ ਅਕਿਊਜ਼ਡ ਦੀ ਹੋ ਰਹੀ ਹੈਗੀ ਕਿ ਜਿਹੜਾ ਕਿਹੜੀ ਜਗ੍ਹਾ ਤੇ ਜਾਣਾ ਸੀਗਾ ਇਹਨੇ ਔਰ ਕਿੱਥੇ ਜਾ ਕੇ ਯੂਜ਼ ਹੋਣਾ ਸੀਗਾ, ਕਿੱਥੇ ਇਹਦੀ ਜਿਹੜੀ ਆ ਉਹ ਦੁਰਵਰਤੋਂ ਹੋਣੀ ਸੀ। ਔਰ ਇਹਦੇ ਵਿੱਚ ਅਸੀਂ ਐਕਸਾਈਜ਼ ਐਕਟ ਦੇ ਸੈਕਸ਼ਨ ਇਕਾਹਠ ਤੇ ਅਠੱਤਰ ਦਾ, ਇਕਾਹਠ, ਇੱਕ ਚੌਦਾਂ, ਅਠੱਤਰ ਸਬਸੈਕਸ਼ਨ ਦੋ ਐਕਸਾਈਜ਼ ਐਕਟ, ਤਿੰਨ ਸੌ ਤਿੰਨ ਥੈਫਟ ਜਿਹਨੂੰ ਆਪਾਂ ਚੋਰੀ ਕਹਿ ਦਿੰਦੇ ਹਾਂ, ਤਿੰਨ ਸੌ ਸੋਲਾਂ ਕ੍ਰਿਮੀਨਲ ਬ੍ਰੀਚ ਆਫ ਟਰਸਟ, ਇਹ ਇੱਕ ਸੌ ਪੱਚੀ ਐਂਡੇਂਜਰਿੰਗ ਟੂ ਹਿਊਮਨ ਲਾਈਫ ਯਾਨੀ ਮਨੁੱਖੀ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣਾ, ਇਹ ਸਾਰੀਆਂ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਕੀਤੇ ਨੇਗੇ। ਬਿਲਕੁਲ ਇਹਦੇ ਅੰਦਰ ਅਸੀਂ ਉਮਰ ਕੈਦ ਜਿਹੜੀ ਆ ਉਹ ਧਾਰਾ ਲਾਈ ਆ ਤਾਂ ਕਿ ਉਮਰ ਕੈਦ ਜਿਹੜੀ ਆ ਦੋਸ਼ੀਆਂ ਨੂੰ ਹੋਵੇ। ਬਿਲਕੁਲ ਕਿਸੇ ਵੀ ਦੋਸ਼ੀ ਨੂੰ ਨਹੀਂ ਬਖਸ਼ਿਆ ਜਾਊਗਾ। ਇਹਦੀ ਜਾਂਚ ਕੀਤੀ ਜਾ ਰਹੀ ਆ ਕਿ ਉੱਥੋਂ ਜਾ ਕੇ ਕਿਹੜੇ ਸਟੇਟ 'ਚ ਜਾਣੀ ਸੀ ਔਰ ਕਿਹੜੇ ਸਟੇਟ ਜਾ ਕੇ ਗੈਰ ਕਾਨੂੰਨੀ ਧੰਦੇ 'ਚ ਸ਼ਾਮਲ ਹੋਣੀ ਸੀ।
ਇੱਕ ਪਟਾਕਾ ਫੈਕਟਰੀ ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ ਹੈ, ਜਿਸ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਗਈ ਹੈ। ਇਸ ਤੋਂ ਇਲਾਵਾ ਕਈ ਹੋਰ ਲੋਕ ਮਲਬੇ ਹੇਠਾਂ ਆ ਕੇ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਮੁਕਤਸਰ ਸਾਹਿਬ ਦੇ ਹਸਪਤਾਲ ਵਿੱਚ ਜਿਹੜਾ ਕਿ ਦਾਖਲ ਕਰਵਾਇਆ ਗਿਆ ਹੈ। ਜਾਣਕਾਰੀ ਮੁਤਾਬਿਕ ਬੀਤੀ ਰਾਤ ਜ਼ਿਲ੍ਹੇ ਦੇ ਪਿੰਡ ਸਿੰਘੇਵਾਲਾ ਥਾਣਾ ਕਿਲਿਆਂਵਾਲੀ ਵਿਖੇ ਇੱਕ ਪਟਾਕਾ ਫੈਕਟਰੀ ਵਿੱਚ ਜ਼ੋਰਦਾਰ ਧਮਾਕਾ ਹੋਇਆ ਹੈ। ਇਸ ਧਮਾਕੇ ਵਿੱਚ ਪੰਜ ਮਜ਼ਦੂਰਾਂ ਦੀ ਮੌਤ ਹੋ ਗਈ ਹੈ, ਜਦਕਿ ਪੱਚੀ ਦੇ ਕਰੀਬ ਮਜ਼ਦੂਰ ਜਿਹੜੇ ਕਿ ਜ਼ਖਮੀ ਹੋ ਗਏ ਨੇ। ਜਿਨ੍ਹਾਂ ਚਾਰ ਮਜ਼ਦੂਰਾਂ ਦੀ ਮੌਤ ਹੋਈ ਹੈ, ਉਹ ਹੋਰਨਾਂ ਸੂਬਿਆਂ ਦੇ ਦੱਸੇ ਜਾ ਰਹੇ ਨੇ। ਉਧਰ ਪੁਲਿਸ ਮੌਕੇ ਤੇ ਪਹੁੰਚ ਗਈ ਹੈ। ਮੌਕੇ ਤੇ ਪੁੱਜੇ ਸਿਹਤ ਕਰਮਚਾਰੀ ਨੇ ਜ਼ਖਮੀਆਂ ਨੂੰ ਨੇੜਲੇ ਹਸਪਤਾਲ ਵਿਖੇ ਪਹੁੰਚਾਇਆ, ਜਿੱਥੇ ਉਹ ਜੇਰੇ ਇਲਾਜ ਨੇ। ਮੌਕੇ ਤੇ ਪੁੱਜੇ ਐਸਐਸਪੀ ਡਾਕਟਰ ਅਖਿਲ ਚੌਧਰੀ ਨੇ ਜਾਣਕਾਰੀ ਦੱਸਿਆ ਕਿ ਬੀਤੀ ਰਾਤ ਪਟਾਕਾ ਫੈਕਟਰੀ ਵਿੱਚ ਜਿਹੜਾ ਕਿ ਧਮਾਕਾ ਹੋਇਆ, ਜਿਸ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ ਹੈ, ਪੱਚੀ ਦੇ ਕਰੀਬ ਜਿਹੜੇ ਕਿ ਵਿਅਕਤੀ ਜ਼ਖਮੀ ਹੋ ਗਏ ਨੇ।
ਦੱਸ ਦਈਏ, ਪੁਲਿਸ ਵੱਲੋਂ ਫੋਰੈਂਸਿਕ ਟੀਮ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਹਾਦਸੇ ਦੇ ਕਾਰਨਾਂ ਦਾ ਜਲਦ ਹੀ ਪਤਾ ਲਗਾਇਆ ਜਾਵੇਗਾ। ਇਸ ਘਟਨਾ ਨਾਲ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ।
ਅੱਛਾ ਜੀ।
ਤੇ ਤੁਸੀਂ ਐਂਬੂਲੈਂਸ ਲੈ ਕੇ ਪਹੁੰਚੇ, ਅਸੀਂ ਟਾਈਮ ਤੇ ਪਹੁੰਚ ਗਏ ਸੀਗੇ ਜੀ।
ਹਾਂ।
ਹੁਣ ਤੱਕ ਟੋਟਲ ਸਤਾਈ ਦਾ ਮਰੀਜ਼ ਪਹੁੰਚਾਤੀ ਜੀ ਇੱਥੇ।
ਕਿੱਥੇ ਪਹੁੰਚਾਏ ਹੈ?
ਐਮਸੀ।
ਅੱਛਾ।
ਤੇ ਬਾਕੀ ਹੁਣ ਅਸੀਂ ਆਏ ਸੀ ਦੁਬਾਰਾ। ਦੇਖੋ, ਜੈ ਸ਼੍ਰੀ ਰਾਮ ਐਂਬੂਲੈਂਸ ਸਰਵਿਸ ਕੀਤੀ।
ਕਿਹੜੀ ਐਂਬੂਲੈਂਸ ਨਾਲ ਸੰਬੰਧਿਤ ਹੋ? ਅੱਛਾ, ਤਾਂ ਤੁਹਾਨੂੰ ਕਿੰਨੇ ਅ, ਕਿਸੇ ਪਰਸਨ ਦਾ, ਕੋਈ ਫੈਕਟਰੀ ਮਾਲਕ ਦਾ ਕਿਸੇ ਦਾ ਫੋਨ ਹੈ?
ਦੇਖੋ ਜੀ, ਆਪਾਂ ਕੁਝ ਨਹੀਂ ਕਹਿ ਸਕਦੇ। ਸਾਡੇ ਕੋਲ ਮੇਰੇ ਕੋਲ ਤਾਂ ਸਾਡੇ ਮਾਲਕ ਦਾ ਫੋਨ ਆ ਸੀਗਾ ਜੀ ਤੇ ਕੁਲਵੰਤ ਬਾਈ ਨੇ ਫੋਨ ਕੀਤਾ ਸੀਗਾ ਜੀ,
ਹਾਂ।
ਤੇ ਇਸ ਦੇ ਫੋਨ ਸੁਣਦਾ ਸਾਰੀ ਆ ਗਏ ਸੀਗੇ ਜੀ।
ਦੇ ਕਰੀਬ ਇੱਕ ਬਲਾ ਫੈਕਟਰੀ ਹੈ ਸਿੰਘੇਵਾਲਾ ਕੋਟਲੀ ਰੋਡ ਤੇ, ਤੇ ਉੱਥੇ ਪਟਾਕਿਆਂ ਦੀ ਫੈਕਟਰੀ, ਇਹਦੇ ਵਿੱਚ ਬਲਾਸਟ ਹੋਇਆ। ਬਲਾਸਟ ਹੋਣ ਤੋਂ ਬਾਅਦ ਜਿਹੜੇ ਹੈਗੇ ਸਾਡੇ ਟੀਮ ਐਸਐਚਓ ਸਾਹਿਬ ਤੇ ਅਸੀਂ ਸਾਰੇ ਮੌਕੇ ਤੇ ਪਹੁੰਚ ਗਏ ਸੀਗੇ ਔਰ ਇੱਥੇ ਚਾਲੀ ਪੰਤਾਲੀ ਤੇ ਪੰਜਾਹ ਦੇ ਕਰੀਬ ਜਿਹੜੀ ਲੇਬਰ ਹੈ, ਪ੍ਰਵਾਸੀ ਲੇਬਰ ਆ, ਉਹ ਫੈਕਟਰੀ ਦੇ ਵਿੱਚ ਕੰਮ ਕਰਦੀ ਹੈ। ਰਾਤ ਦਾ ਟਾਈਮ ਸੀ, ਅੰਦਰ ਹੀ ਇਹਨਾਂ ਦੀ ਰਿਹਾਇਸ਼ ਆ ਲੇਬਰ ਦੀ ਤੇ ਫੈਕਟਰੀ ਪਿੱਛੇ ਆ, ਪਿੱਛੇ ਇਹਦੇ ਵਿੱਚ ਇਹ ਜਿਹੜੇ ਆ ਪਟਾਕੇ ਪੈਕਿੰਗ ਦਾ ਕੰਮ ਕਰਦੇ ਆ। ਔਰ ਉਹ ਰਾਤ ਦਾ ਜਦੋਂ ਬਲਾਸਟ ਹੋਇਆ ਤਾਂ ਇਹਦੇ ਵਿੱਚੋਂ ਜਿਹੜੇ ਚਾਰ ਪੰਜ ਬੰਦੇ ਤਾਂ ਜਿਹੜੀ ਕੈਜੁਅਲਟੀ ਹੋਈ ਸੀ, ਡੈੱਡ ਬੋਡੀਜ਼ ਭੇਜੀਆਂ ਅਸੀਂ ਔਰ ਪੱਚੀ ਤੋਂ ਤੀਹ ਦੇ ਕਰੀਬ ਬੰਦੇ ਜਿਹੜੇ ਲੇਬਰ ਵਾਲੇ ਆ, ਇੰਜਰਡ ਹੈ, ਉਹ ਐਂਬੂਲੈਂਸ ਰਾਹੀਂ ਅਸੀਂ ਅਰੇਂਜਮੈਂਟ ਕਰਕੇ ਉਹਨਾਂ ਨੂੰ ਜਿਹੜਾ ਏਮਸ ਹਸਪਤਾਲ ਇਲਾਜ ਲਈ ਪਹੁੰਚਾਇਆ।
ਸਰ, ਇਹ ਫੈਕਟਰੀ ਹੈ ਜਿਹੜੀ ਇਹ ਅ, ਗੈਰ ਕਾਨੂੰਨੀ ਹੈ ਜਾਂ ਫਿਰ ਇਹਦੀ ਪਰਮਿਸ਼ਨ ਹੈਗੀ ਹੈ?
ਬਾਕੀ ਹੈ ਤੇ ਪਰਮਿਸ਼ਨ ਦੇ ਤੌਰ ਤੇ ਇਹ ਤਰਸੇਮ ਸਿੰਘ ਸਿੰਘੇ ਵਾਲੇ ਦਾ ਕੋਈ ਉਹਦੀ ਫੈਕਟਰੀ ਹੈ, ਇਹ ਪਰਮਿਟਡ ਹੈ ਔਰ ਸ਼ਰਤਾਂ ਪੂਰੀਆਂ ਬਾਰ-ਬਾਰ ਖੇਤਾਂ 'ਚ ਹੈ, ਰਿਹਾਇਸ਼ੀ ਏਰੀਏ 'ਚ ਨਹੀਂ ਹੈ।
ਹੂੰ। ਹੂੰ।
ਔਰ ਫਿਰ ਵੀ ਅਸੀਂ ਉਹ ਮਿਲਦਾ ਤਾਂ ਉਹਦੇ ਬਾਕੀ ਸਾਰੇ ਡਾਕੂਮੈਂਟਸ ਵੈਰੀਫਾਈ ਕਰਕੇ ਪਤਾ ਲੱਗੂਗਾ। ਦੂਸਰਾ, ਕੁਛ ਲੇਬਰ ਹਲੇ ਥੱਲੇ ਦੱਬੀ ਵੀ ਹੈ ਤੇ ਉਹ ਬਚਾਅ ਕਾਰਜ ਚੱਲ ਰਿਹਾ, ਹਾਈਡਰਾ ਵਗੈਰਾ ਹੁਣ ਮੰਗਾਈ ਆ, ਰਾਤ ਨੂੰ ਮਿਲਿਆ ਨਹੀਂ। ਬਾਕੀ ਹਲੇ ਅ, ਥੱਲਿਓਂ ਅ, ਨਿਕਲ ਕੇ ਪਤਾ ਲੱਗੂਗਾ ਕਿੰਨੀ ਡੈੱਡ ਬੋਡੀਜ਼ ਹੋਰ ਰਿਕਵਰ ਹੁੰਦੀਆਂ। ਫਿਲਹਾਲ ਚਾਰ ਡੈੱਡ ਬੋਡੀ ਤੇ ਸਤਾਈ ਇੰਜਰਡ ਅਸੀਂ ਜਿਹੜੇ।
ਅੱਜ ਅ, ਸਵੇਰੇ ਤੜਕੇ ਡਿਸਟ੍ਰਿਕਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਲੇਟ ਨਾਈਟ ਜੋ ਹੈਗਾ ਇੱਕ ਪਿੰਡ ਸਿੰਘੇ ਵਾਲਾ, ਜੋ ਕਿਲਿਆਂਵਾਲੀ ਥਾਣੇ ਦੇ ਉਸ ਏਰੀਏ ਤੇ ਹੈਗਾ, ਇੱਥੇ ਕੋਈ ਪਿੰਡ ਤੇ ਫੈਕਟਰੀ ਪਟਾਕਿਆਂ ਦੀ ਜੋ ਸੀਗੀ ਯੂਨਿਟ ਜੋ ਹੈ, ਉਹ ਇੱਕ ਉਸ ਤੇ ਇਨਫੋਰਮੇਸ਼ਨ ਮਿਲੀ ਸੀ। ਉਸ ਤੇ ਮੌਕੇ ਤੇ ਵਿਜ਼ਿਟ ਕੀਤਾ ਗਿਆ ਤਾਂ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਕਿ ਇੱਥੇ ਕੋਈ ਸ਼ਾਮ ਨੂੰ ਜੋ ਪਟਾਕੇ ਯੂਨਿਟ ਤੇ ਦੋ ਇੱਕ ਸੈਟਅਪ ਕੀਤੇ ਹੋਏ ਸੀ, ਇੱਕ ਥਾਂ ਤੇ ਯੂਨਿਟ ਤੇ ਅ, ਪਟਾਕੇ ਬਣਾਏ ਜਾ ਰਹੇ ਸੀਗੇ, ਦੂਸਰੇ ਤੇ ਪੈਕੇਜਿੰਗ ਯੂਨਿਟ ਸੀ। ਤੋ ਉੱਥੇ ਮੌਕੇ ਤੇ ਪਹੁੰਚ ਕੇ ਜੋ ਗੱਲ ਅੱਜ ਅਰਲੀ ਮਾਰਨਿੰਗ ਪਤਾ ਚੱਲੀ ਕਿ ਰਾਤ ਨੂੰ ਜੋ ਫਾਇਰ ਕ੍ਰੈਕਰ ਜੋ ਮਟੀਰੀਅਲ ਸੀ, ਉੱਥੇ ਅੱਗ ਲੱਗੀ, ਉੱਥੇ ਫਿਰ ਧਮਾਕਾ ਜਿਹੜਾ ਛੋਟਾ ਹੋਇਆ, ਉੱਥੇ ਫਿਰ ਇਹ ਬਿਲਡਿੰਗ ਦੇ ਜੋ ਹੈ ਉਹ ਕੋਲੈਪਸ ਕਰਕੇ ਇੱਥੇ ਕੈਜੁਅਲਟੀ ਹੋਈ ਹੈਗੀ ਹੈ। ਤੋ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਹੈ, ਜੋ ਲੇਬਰ ਇੱਥੇ ਕੰਮ ਕਰਦੀ ਸੀ, ਕੁਝ ਪੈਕੇਜਿੰਗ ਯੂਨਿਟ ਦੇ ਕਰਕੇ ਕੋਈ ਲੇਬਰ ਸੋ ਰਹੀ ਸੀਗੀ, ਕੁਝ ਲੇਬਰ ਕੁਝ ਰਾਤ ਨੂੰ ਕੰਮ ਵੀ ਕਰ ਰਹੀ ਸੀਗੀ। ਤੋ ਇੱਥੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਚਾਰ ਲੋਸ ਆਫ ਲਾਈਫ ਦੀ ਜੋ ਇਨੀਸ਼ੀਅਲ ਪ੍ਰੀਲਿਮਿਨਰੀ ਗੱਲ ਸਾਹਮਣੇ ਆਈ ਹੈ ਤੇ ਪੁਲਿਸ ਦੇ ਵੱਲੋਂ ਇਸ 'ਚ ਪ੍ਰੋਮਪਟਲੀ ਜੋ ਵੀ ਇੱਕ ਕਾਰਵਾਈ ਬਣਦੀ ਸੀ, ਉਸ ਤੇ ਕੀਤੀ ਜਾ ਰਹੀ ਹੈ। ਰੈਸਕਿਊ ਜੋ ਕਰਕੇ ਜੋ ਇੰਜਰਡ ਸੀਗੇ, ਉਹਨਾਂ ਨੂੰ ਬਠਿੰਡਾ ਏਮਸ ਤੇ ਕੁਝ ਸਿਵਲ ਹਸਪੀਟਲ 'ਚ ਵੀ ਕਰਾਇਆ ਗਿਆ ਹੈਗਾ। ਤੋ ਅੱਗੇ ਫਰਦਰ ਜੋ ਵੀ ਕਾਰਵਾਈ ਪੁਲਿਸ ਦੇ ਵੱਲੋਂ ਬਣਦੀ ਹੈਗੀ, ਉਹ ਕੀਤੀ ਜਾਏਗੀ।
ਸਰ, ਇਹ ਫੈਕਟਰੀ ਲੀਗਲੀ ਸੀ ਜਾਂ ਅਨਲੀਗਲੀ ਸੀ?
ਸਰ, ਇਹ ਫੈਕਟਰੀ ਮਨਜ਼ੂਰ
ਕਿਹਨਾਂ ਦੇ ਨਾਂ ਤੇ ਚੱਲ ਰਹੀ ਸੀ?
ਇਹ it's very premature to say ਕਿ ਉਹ ਚੀਜ਼ ਜੋ ਹੈ ਡੀਸੀ ਆਫਿਸ ਤੇ ਜਾਂ ਉਹ ਸਿਵਲ ਸਾਈਡ ਤੋਂ ਹੀ ਵੈਰੀਫਾਈ ਕਰਕੇ ਕਲੀਅਰ ਕੀਤੀ ਜਾ ਸਕਦੀ ਹੈ ਗੱਲ ਕਿ ਅ, ਕੀ ਉਸਦਾ ਪੋਜੀਸ਼ਨ ਸੀ।
ਮਾਲਕ ਕੌਣ ਸੀ ਸਰ, ਇਹਦਾ ਕੋਈ ਪਤਾ ਲੱਗੇ?
ਇਹ ਹਲੇ ਇਨੀਸ਼ੀਅਲੀ ਜੋ ਹਲੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਲੱਗ ਰਹੀ ਹੈ ਕਿ ਜੋ ਫਾਇਰ ਕ੍ਰੈਕਰ ਮਟੀਰੀਅਲ ਹੈਗਾ, ਉਸ ਨੂੰ ਲੈ ਕੇ ਹੀ ਕੋਈ ਚੀਜ਼ ਇਨੀਸ਼ੀਏਟ ਹੋਈ ਹੈਗੀ, but it's a matter of investigation.
ਕਾਰਨਾਂ ਦਾ ਕੋਈ ਪਤਾ ਲੱਗਿਆ ਜੀ, ਕਾਰਨ ਬਲਾਸਟ ਹੋਣ ਦਾ?
ਜਿਵੇਂ ਕਿ ਜਿ- ਜਿਵੇਂ ਕਿ ਮਜ਼ਦੂਰਾਂ ਨਾਲ ਤੁਸੀਂ
Police ਦੇ ਵੱਲੋਂ ਪੁਲਿਸ ਦੇ ਵੱਲੋਂ ਫੋਰੈਂਸਿਕ ਟੀਮ ਆ ਕੇ ਬਰੀਕੀ ਤੇ ਜੋ ਐਗਜ਼ਾਮਿਨ ਕਰੇਗੀ, ਉਸ ਤੇ ਬਾਅਦ ਹੀ ਅੱਗੇ ਕਾਰਵਾਈ ਹੋਵੇਗੀ।
ਮਜ਼ਦੂਰਾਂ ਨਾਲ ਗੱਲਬਾਤ ਕੀਤੀ ਹੋਣੀ ਸਰ, ਕਿੰਨੇ ਕੁ ਮਜ਼ਦੂਰ ਸੀਗੇ ਜਿਹੜੇ ਕਿ ਹਜੇ ਕਿੰਨੇ ਕੁ ਦਬੇ ਹੋਣ ਦੀ ਸੰਭਾਵਨਾ?
ਜੋ ਪ੍ਰੀਲਿਮਿਨਰੀ ਲੇਬਰ ਤੇ ਗੱਲ ਹੋਈ ਹੈਗੀ, ਜੋ ਲੇਬਰ ਜੋ ਸੀ ਰੀਸੈਂਟਲੀ ਹੀ ਇੱਥੇ ਆਈ ਸੀ, ਉਹ ਐਗਜ਼ੈਕਟਲੀ ਕਿਤਨੇ ਦਿਨ ਪਹਿਲਾਂ ਆਈ ਹੈ, ਉਹ ਕੱਲੇ ਕੱਲੇ ਲੇਬਰ ਤੇ ਪੁੱਛ ਕੇ ਹੀ ਪਤਾ ਲੱਗੂਗਾ, ਬਟ ਰੀਸੈਂਟਲੀ ਕੁਝ ਦਿਨ ਪਹਿਲਾਂ ਹੀ ਲੇਬਰ ਇੱਥੇ ਆਈ।
ਬਾਹਰ ਦੀ ਲੇਬਰ ਦੱਸੀ ਜਾ ਰਹੀ।
ਤੋ ਜੋ ਲੇਬਰ ਜੋ ਹੈ ਬਾਹਰ ਦੀ ਹੀ ਹੈਗੀ ਹੈ, ਤੋ ਉਸ ਤੇ ਵੈਰੀਫਿਕੇਸ਼ਨ ਤੇ ਜੋ ਗੱਲ ਸਾਹਮਣੇ ਆਏਗੀ, ਉਸ ਤੇ ਫਿਰ ਕਾਰਵਾਈ ਕੀਤੀ ਜਾਏਗੀ।
ਕਾਰਨਾਂ ਦਾ ਕੋਈ ਪਤਾ ਚੱਲ ਸਕਿਆ ਸਰ, ਬਲਾਸਟ?
ਹਾਲੇ ਤਾਂ it's premature to say ਕਿ ਕਾਰਨ।
ਸਰ, ਕਿੰਨੇ ਕੁ ਜਣਿਆਂ ਦੀ ਮੌਤ ਦੀ ਕੋਈ?
ਹਾਲੇ ਇਨੀਸ਼ੀਅਲੀ ਚਾਰ ਲਾਸ ਆਫ ਲਾਈਫ the input ਹੈਗੀ ਹੈ, ਬਾਕੀ ਫਿਰ
ਸਰ, ਇੰਜਰਡ ਕਿੰਨੇ ਹੋਏ ਆ, ਕੋਈ idea?
Injured, it's very difficult to quantify. ਜਿਤਨੇ ਵੀ ਜੋ ਇਨੀਸ਼ੀਅਲ, ਕਿਉਂਕਿ ਅਰਲੀ ਮਾਰਨਿੰਗ ਸੀ, ਤਾਂ ਕਾਫੀ ਪ੍ਰੋਮਪਟਲੀ ਇਹਨਾਂ ਨੂੰ ਸਿਵਲ ਹਸਪੀਟਲ ਤੇ ਅੱਗੇ ਏਮਸ ਬਠਿੰਡਾ ਭੇਜਿਆ ਗਿਆ ਹੈਗਾ। ਤੇ ਜੋ ਇੰਜਰੀ ਕਿਸੇ ਦੇ ਹੈਗੀ, ਉਸ ਦੀ ਜ਼ਿਆਦਾ ਇੱਕ ਵੈਲਿਊ ਹੈਗੀ ਕਿ ਜੋ ਉਸ ਨੂੰ ਤੁਰੰਤ ਮੈਡੀਕਲ ਏਡ ਮਿਲੇ, ਤੇ ਪੁਲਿਸ ਦੇ ਵੱਲੋਂ ਉਹ ਚੀਜ਼ ਪ੍ਰੋਮਿਨੈਂਟਲੀ ਕਰਾਈ ਗਈ ਹੈ। ਮੈਂ ਤੁਹਾਡੇ ਰਾਹੀਂ ਇਹ ਵੀ ਅਪੀਲ ਕਰਾਂਗਾ, ਇਸ 'ਚ ਪੈਨਿਕ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।